ਸ਼ਿਕਾਲ ਦਾ ਸਮਰ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਸ਼ਿਵਪ੍ਰੀਤ ਕੌਰ ਹੈ। ਮੇਰੇ ਪਿੱਛੇ ਤੁਸੀਂ ਭੀੜ ਦੇਖ ਸਕਦੇ ਹੋ ਕਿ ਕਿੰਨੇ ਲੋਕ ਇੱਥੇ ਇਕੱਠੇ ਹੋਏ ਹੋਏ ਨੇ। ਤੁਸੀਂ ਵੀ ਸੋਚ ਰਹੇ ਹੋਗੇ ਕਿ ਇਹ ਲੋਕ ਇੱਥੇ ਇਕੱਠੇ ਕਿਉਂ ਹੋਏ ਨੇ। ਇਹ ਸਾਰੇ ਉਹ ਲੋਕ ਨੇ ਜੋ ਕਿ ਡਾਕਟਰ ਸ਼ਾਰਦਾ ਤੋਂ ਜਿਹੜੀ ਹੈ ਮੈਡੀਸਿਨਸ ਲੈ ਰਹੇ ਸੀ ਤੇ ਆਪਣਾ ਟ੍ਰੀਟਮੈਂਟ ਕਰਵਾ ਰਹੇ ਨੇ ਤੇ ਕਾਫੀ ਜਿਹੜੇ ਸੈਟੀਸਫਾਈਡ ਨੇ। ਇਹਨਾਂ ਨਾਲ ਥੋੜੀ ਗੱਲਬਾਤ ਆਪਾਂ ਅੱਜ ਕਰਾਂਗੇ। ਤੇ ਆਪਾਂ ਇਸ ਵੇਲੇ ਮੌਜੂਦ ਹਾਂ ਲੁਧਿਆਣਾ ਦੇ ਮਾਡਲ ਟਾਊਨ ਵਿੱਚ ਡਾਕਟਰ ਸ਼ਾਰਦਾ ਦੇ ਆਯੁਰਵੈਦਿਕ ਕਲੀਨਿਕ ਵਿੱਚ। ਅਕਸਰ ਲੋਕੀ ਕਹਿੰਦੇ ਕਿ ਆਯੁਰਵੈਦਿਕ ਮੈਡੀਸਿਨਸ ਜਿਹੜੀਆਂ ਹੁੰਦੀਆਂ ਨੇ, ਉਹ ਇੰਨੀਆਂ ਇਫੈਕਟਿਵ ਨਹੀਂ ਹੁੰਦੀਆਂ, ਪਰ ਇਹਨਾਂ ਲੋਕਾਂ ਨਾਲ ਜਾਂ ਇਸ ਭੀੜ ਤੋਂ ਦੇਖ ਕੇ ਪਤਾ ਲੱਗ ਰਿਹਾ ਹੈ ਕਿ ਜਿਹੜੀ ਇਹ ਆਯੁਰਵੈਦਿਕ ਮੈਡੀਸਿਨਸ ਵੀ ਜਿਹੜੀਆਂ ਨੇ, ਇਹ ਵੀ ਕਾਫੀ ਇਫੈਕਟਿਵ ਹੋ ਸਕਦੀਆਂ ਨੇ ਤੇ ਸਾਡੀ ਕੋਈ ਵੀ ਜਿਹੜੀ ਪ੍ਰੋਬਲਮ ਹੈ ਜਾਂ ਹੈਲਥ ਇਸ਼ੂ ਹੈ, ਉਹ ਆਯੁਰਵੈਦਿਕ ਨਾਲ ਵੀ ਜਿਹੜਾ ਹੈ ਸੋਲਵ ਹੋ ਸਕਦਾ ਹੈ। ਤੇ ਇਹਨਾਂ ਲੋਕਾਂ ਨਾਲ ਥੋੜੀ ਗੱਲਬਾਤ ਅੱਜ ਕਰਾਂਗੇ ਕਿ ਕਿੱਥੋਂ ਆਏ ਨੇ ਤੇ ਇਹਨਾਂ ਦੀ ਕੀ ਕੀ ਪ੍ਰੋਬਲਮ ਹੈ। ਤੇ ਮੈਮ, ਤੁਹਾਡਾ ਨਾਮ ਕੀ ਹੈ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਮੀਨੂ ਮੁਦਗਿੱਲ ਹੈ ਜੀ, ਮੈਂ ਮੁੱਲਾਂਪੁਰ ਤੋਂ ਆਈ ਹਾਂ ਅਤੇ ਮੈਂ ਇੱਥੋਂ ਮੈਡੀਸਨ ਖਾਧੀ ਸੀ।
ਜੀ।
ਮੈਂ ਬਿਲਕੁਲ ਬਹੁਤ ਖੁਸ਼ ਹਾਂ, ਮੈਨੂੰ ਆਰਾਮ ਆ ਗਿਆ ਸੀਗਾ ਅਤੇ ਹੁਣ ਮੈਂ ਆਪਣੇ ਆਂਟੀ ਜੀ ਨੂੰ ਨਾਲ ਲੈ ਕੇ ਆਈ ਹਾਂ ਕਿ ਇਹ ਵੀ ਇੱਥੋਂ ਦਵਾਈ ਲੈਣ, ਇਹਨਾਂ ਨੂੰ ਵੀ ਗੋਡਿਆਂ ਦੀ ਪ੍ਰੋਬਲਮ ਆ।
ਹੂੰ ਹੂੰ ਤੇ ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੈਨੂੰ ਬੈਕ ਪੇਨ ਦੀ ਪ੍ਰੋਬਲਮ ਸੀਗੀ ਜੀ। ਮੈਂ ਜਦੋਂ ਬੈਠਦੀ ਸੀ ਤਾਂ ਵੀ ਮੈਨੂੰ ਪੇਨ ਹੁੰਦੀ ਸੀ, ਘਰ ਦਾ ਕੰਮ ਨਹੀਂ ਸੀ ਹੁੰਦਾ ਅਤੇ ਹੁਣ ਮੈਂ ਬਹੁਤ ਖੁਸ਼ ਹਾਂ, ਮੈਂ ਬਿਲਕੁਲ ਠੀਕ ਹਾਂ ਮੈਡਮ ਜੀ।
ਅੱਛਾ।
ਤਾਂ
ਤੇ ਕਦੋਂ ਤੋਂ ਆ ਰਹੇ ਹੋ ਇਹਨਾਂ ਕੋਲ ਮੈਡੀਸਿਨਸ ਲੈਣ?
ਮੈਨੂੰ ਜੀ ਮੈਂ 2 ਕੁ ਮਹੀਨੇ ਦੀ ਤਕਰੀਬਨ ਦਵਾਈ ਖਾਧੀ ਆ।
ਤੁਹਾਨੂੰ ਕਿਹਨੇ ਦੱਸਿਆ ਸੀ ਇਹਨਾਂ ਬਾਰੇ?
ਮੈਂ ਫੇਸਬੁੱਕ 'ਤੇ ਐਡ ਦੇਖੀ ਸੀ ਮੈਡਮ।
ਅੱਛਾ, ਤੇ ਹੁਣ ਕਾਫੀ ਸੈਟੀਸਫਾਈਡ ਹੋ ਤੁਸੀਂ?
ਹਾਂਜੀ ਹਾਂਜੀ, ਹੁਣ ਮੈਂ ਬਿਲਕੁਲ ਠੀਕ ਹਾਂ ਅਤੇ ਹੁਣ ਮੈਂ ਆਪਣੇ ਨਾਲ ਦੇ ਆਂਟੀ ਜੀ ਨੂੰ ਨਾਲ ਲੈ ਕੇ ਆਈ ਹਾਂ। ਹਾਂਜੀ।
ਤੇ ਸਰ, ਤੁਹਾਡਾ ਨਾਮ ਕੀ ਹੈ, ਤੁਸੀਂ ਕਦੋਂ ਤੋਂ ਆ ਰਹੇ ਹੋ?
ਗੁਰਦੀਪ ਸਿੰਘ ਜੀ, 2 ਮਹੀਨੇ ਤੋਂ ਆ ਰਹੇ ਹਾਂ ਜੀ।
ਜੀ, ਕੀ ਪ੍ਰੋਬਲਮ ਕੀ ਸੀ?
ਗੋਡਿਆਂ ਦੀ ਪ੍ਰੋਬਲਮ ਸੀ।
ਅੱਛਾ, ਕਿੰਨੇ ਟਾਈਮ ਤੋਂ ਦਵਾਈ ਲੈ ਰਹੇ ਹੋ?
ਟਾਈਮ ਤੋਂ ਦਵਾਈ ਤਾਂ ਪਹਿਲਾਂ ਬਹੁਤ ਚਿਰ ਖਾਧੀ ਜੀ, ਇੱਥੋਂ 2 ਕੁ ਮਹੀਨੇ ਤੋਂ ਖਾ ਰਹੇ ਹਾਂ।
ਤੇ ਫਰਕ ਹੈ ਹੁਣ ਕੋਈ?
ਹਾਂਜੀ, ਹੁਣ ਠੀਕ ਆ ਬਹੁਤ।
ਠੀਕ ਹੈ, ਹੁਣ ਕਿੱਦਾਂ ਦਾ ਲੱਗਦਾ, ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਹਾਂਜੀ, ਬਹੁਤ ਫਰਕ ਆ ਜੀ ਅੱਗੇ ਨਾਲੋਂ। ਅੱਗੇ ਤਾਂ ਤੁਰਨਾ, ਬੈਠਣਾ, ਉੱਠਣਾ ਵੀ ਔਖਾ ਸੀ, ਹੁਣ ਤਕਰੀਬਨ ਵਧੀਆ ਤੁਰ ਫਿਰ ਲੈਂਦੇ ਹਾਂ।
ਹੂੰ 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 ਤੇ ਲੱਗਦਾ ਕਿ ਆਯੁਰਵੈਦਿਕ ਵਿੱਚ ਵੀ ਇਲਾਜ ਹੈਗਾ ਹੈ ਜਿਹੜੀ ਇਹ ਪ੍ਰੋਬਲਮ?
ਹਾਂਜੀ, ਆਯੁਰਵੈਦਿਕ ਇਲਾਜ ਵੱਧ ਆ ਜੀ, ਅੰਗਰੇਜ਼ੀ ਤਾਂ ਟਾਈਮ ਟੂ ਟਾਈਮ ਹੀ ਕੰਮ ਕਰਦੀ ਹੈ, ਲੰਬਾ ਸਮਾਂ ਨਹੀਂ ਕੰਮ ਕਰਦੀ, ਟਾਈਮ ਟੂ ਟਾਈਮ ਵਾਲੀ ਹੈ ਅੰਗਰੇਜ਼ੀ ਦਵਾਈ ਤਾਂ।
ਹੂੰ ਹੂੰ ਤੇ ਆਂਟੀ, ਤੁਸੀਂ ਕਿੱਥੋਂ ਆਏ ਹੋ?
ਮੈਂ ਰਾਜੇ ਲੁਧਿਆਣੇ ਤੋਂ ਹੀ ਹਾਂ।
ਹੂੰ ਹੂੰ
ਮੈਨੂੰ ਸਰਵਾਈਕਲ ਪੇਨ ਸੀਗੀ ਕਾਫੀ ਦੇਰ ਤੋਂ, ਅਤੇ ਫਿਰ ਮੇਰੀ ਇੱਕ ਫਰੈਂਡ ਆ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਤੁਸੀਂ ਇਹਨਾਂ ਦੇ ਸ਼ਾਰਦਾ ਆਯੁਰਵੈਦਿਕ ਦੇ ਜਾਓ, ਅਤੇ ਮੈਨੂੰ 2 ਮਹੀਨੇ ਤੋਂ ਉੱਤੇ ਹੋ ਗਏ ਮੈਡੀਸਨ ਖਾਂਦੀ ਨੂੰ ਅਤੇ ਮੈਨੂੰ ਕਾਫੀ ਫਰਕ ਹੈ।
ਜੀ। ਹੂੰ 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 ਹੂੰ
ਨਹੀਂ ਮੈਂ ਸਿਰਹਾਣਾ ਨਹੀਂ ਸੀ ਲੈ ਪਾਉਂਦੀ, ਹੁਣ ਮੈਂ ਸਿਰਹਾਣਾ ਵੀ ਲੈ ਪਾਉਂਦੀ ਹਾਂ, ਮਤਲਬ ਕਾਫੀ ਰੈਸਟ ਹੈ।
ਤੇ ਤੁਹਾਨੂੰ ਲੱਗਦਾ ਕਿ ਸਰਵਾਈਕਲ ਦਾ ਜਿਹੜਾ ਇਲਾਜ ਹੈ, ਉਹ ਆਯੁਰਵੈਦਿਕ ਵਿੱਚ ਵੀ ਹੈਗਾ ਹੈ? ਜਿਵੇਂ ਅਸੀਂ ਲੋਕੀ ਜਿਹੜੇ ਨੇ ਐਲੋਪੈਥਿਕ ਖਾਂਦੇ ਨੇ, ਹੋਮਿਓਪੈਥਿਕ ਖਾਂਦੇ ਨੇ, ਪਰ ਆਯੁਰਵੈਦਿਕ ਵਿੱਚ ਵੀ ਜਿਹੜਾ ਸਰਵਾਈਕਲ ਦਾ ਇਲਾਜ ਹੈ?
ਹਾਂਜੀ ਮੈਮ, ਹੈ। ਹਾਂ, ਹਾਂਜੀ।
ਇਫੈਕਟਿਵ ਹੈ? ਤੁਹਾਨੂੰ ਫਰਕ ਹੈ? ਤੁਸੀਂ ਹੋਰ ਵੀ ਲੋਕਾਂ ਨੂੰ ਬੋਲੋਗੇ ਕਿ ਇੱਥੇ ਆਉਣ ਤੇ ਮੈਡੀਸਿਨਸ ਲੈਣ?
ਮੈਨੂੰ ਬਹੁਤ ਫਰਕ ਹੈ। ਹਾਂਜੀ ਬਿਲਕੁਲ, ਮੈਂ ਹਰ ਇੱਕ ਨੂੰ ਕਹਿੰਦੀ ਹਾਂ ਜਿਹਨੂੰ ਸਰਵਾਈਕਲ ਪੇਨ ਹੈ ਜਾਂ ਘੁਟਨਿਆਂ 'ਚ ਦਰਦ ਹੈ ਵੀ ਉਹ ਜ਼ਰੂਰ ਇੱਥੇ ਆਉਣ ਅਤੇ ਆਪਣਾ ਟਰੀਟਮੈਂਟ ਕਰਾਉਣ।
ਤੇ ਆਂਟੀ, ਤੁਸੀਂ ਕਿੱਥੋਂ ਆ ਰਹੇ ਹੋ?
ਮੈਂ ਮੈਮ ਲੁਧਿਆਣੇ ਤੋਂ ਆਈ ਹਾਂ ਤੇ ਪਹਿਲਾਂ ਮੈਨੂੰ ਮੋਢਿਆਂ ਦੀ ਪ੍ਰੋਬਲਮ ਸੀ, ਮੋਢੇ ਬੜੇ ਦਰਦ ਕਰਦੇ ਸੀ, ਨੈਕ ਬੜੀ ਪ੍ਰੋਬਲਮ ਕਰਦੀ ਸੀਗੀ ਤੇ ਇੱਥੇ ਮੈਂ ਪਹਿਲੀ ਵਾਰੀ ਆਉਣ ਨਾਲ ਮੈਨੂੰ 50% ਫਰਕ ਪੈ ਗਿਆ।
ਹੂੰ ਹੂੰ ਹੂੰ
ਮੈਂ ਸਾਰਾ ਕੰਮ ਆਰਾਮ ਨਾਲ ਕਰਦੀ ਹਾਂ, ਸੈਰ ਕਰਦੀ ਹਾਂ ਤੇ ਮੈਂ ਇਹ ਚਾਹੁੰਦੀ ਹਾਂ ਵੀ ਜਿਹੜੇ ਐਲੋਪੈਥੀ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਨੇ, ਉਹਨਾਂ ਦਾ ਸਾਈਡ ਇਫੈਕਟ ਬਹੁਤ ਹੁੰਦੇ ਨੇ, ਮੈਂ ਇਹ ਨੈਚੁਰਲਪੈਥੀ ਨਾਲ ਜਿਹੜਾ ਆਯੁਰਵੈਦਿਕ ਨਾਲ ਤੁਸੀਂ ਇਲਾਜ ਕਰਾਓ, ਤੁਹਾਡੀ ਸਿਹਤ ਤੇ ਇਹਦੇ ਸਾਈਡ ਇਫੈਕਟ ਕੋਈ ਨਹੀਂ ਹੁੰਦੇ, ਇਹਦਾ ਸਿਰਫ ਬੈਨੀਫਿਟ ਹੀ ਹੁੰਦਾ, ਤੁਹਾਡੀ ਸਿਹਤ ਨੂੰ ਪ੍ਰੋਬਲਮ ਨਹੀਂ ਕਰਦੀਆਂ ਹੈਗੀਆਂ ਤੇ ਕੋਈ ਐਸੀ ਗੱਲ ਨਹੀਂ ਹੈਗੀ।
ਹੂੰ ਜੀ। ਹੂੰ ਹੂੰ ਹੂੰ। ਪਰ ਕਿੰਨੀ ਵਾਰ ਲੋਕੀ ਜਿਹੜੇ ਨੇ ਉਹਨਾਂ ਨੂੰ ਹੋ ਜਾਂਦਾ ਨਾ ਕਿ ਲਾਈਕ ਐਲੋਪੈਥੀ ਜ਼ਿਆਦਾ ਜਲਦੀ ਅਸਰ ਕਰਦੀ ਹੈ, ਆਯੁਰਵੈਦਿਕ ਹੋਮਿਓਪੈਥਿਕ ਜਿਹੜੀ ਹੈ ਉਹ ਲੇਟ ਅਸਰ ਕਰਦੀ ਹੈ, ਤਾਂ ਲੋਕੀ ਕਹਿੰਦੇ ਇਹ 'ਚ ਇਲਾਜ ਹੀ ਹੈ ਨਹੀਂ, ਅਸੀਂ ਐਲੋਪੈਥੀ ਵੱਲ ਹੀ ਜਾਣਾ ਹੈ।
ਨਹੀਂ ਮੈਮ, ਇਹ 'ਚ ਨਾ ਥੋੜ੍ਹਾ ਜਿਹਾ ਪੇਸ਼ੈਂਸ ਰੱਖਣਾ ਪੈਂਦਾ ਤੇ ਐਲੋਪੈਥੀ ਹੁੰਦੀ ਹੈ ਜਿਹੜੀ, ਉਹ ਉੱਪਰੋਂ ਉੱਪਰੋਂ ਤੁਹਾਨੂੰ ਠੀਕ ਕਰ ਦਿੰਦੀ ਹੈ, ਵਿੱਚੋਂ ਬਿਮਾਰੀ ਦੀ ਜੜ ਜਿਹੜੀ ਹੈ ਨਹੀਂ ਚੱਕਦੀ ਹੈਗੀ।
ਹੂੰ ਹੂੰ। ਅੱਛਾ।
ਤੇ ਬਿਮਾਰੀ ਦੀ ਜੜ ਚੱਕਦੀ ਹੈ ਜਿਹੜੀ ਆਪਣੀ ਆਯੁਰਵੈਦਿਕ ਹੈ ਔਰ ਨੇਚਰੋਪੈਥੀ ਲਿਖਿਆ ਹੋਇਆ। ਡਾਕਟਰ ਸਾਹਿਬ ਸਾਨੂੰ ਬਹੁਤ ਪਿਆਰ ਨਾਲ ਟਰੀਟ ਕਰਦੇ ਨੇ, ਬੜਾ ਅੱਛਾ।
ਹੂੰ
ਦੇਖੋ ਤੁਸੀਂ ਕਿੰਨੀ ਗੈਦਰਿੰਗ ਹੋਈ ਹੋਈ ਹੈ, ਸਾਰੇ ਜੇ ਇਹਨਾਂ ਨੂੰ ਕੋਈ ਫਰਕ ਪੈ ਰਿਹਾ ਤਾਂ ਹੀ ਇੱਥੇ ਆਉਂਦੇ ਨੇ।
ਹੂੰ
ਤੇ ਮੈਂ ਵੀ ਇਹੀ ਅਪੀਲ ਕਰਾਂਗੀ ਸਾਰਿਆਂ ਨੂੰ, ਆਪਣੇ ਇਲਾਕਾ ਵਾਸੀਆਂ ਨੂੰ ਵੀ ਇੱਥੇ ਸ਼ਾਰਦਾ ਹਸਪੀਟਲ ਆਓ, ਆਪਣਾ ਟਰੀਟਮੈਂਟ ਕਰਾਓ ਔਰ ਬਿਲਕੁਲ ਹੀ ਤੁਹਾਡੀ ਬਿਮਾਰੀ ਜੜੋਂ ਚੱਕੀ ਜਾਊਗੀ।
ਹੂੰ ਹੂੰ ਹੂੰ। ਕੋਈ ਵੀ ਬਿਮਾਰੀ ਹੋਵੇ।
ਤੇ ਇਹ ਨਹੀਂ ਕੋਈ ਵੀ ਬਿਮਾਰੀ ਹੋਵੇ, ਚਾਹੇ ਤੁਹਾਡੀ ਪ੍ਰੋਬਲਮ ਨੈਕ ਪ੍ਰੋਬਲਮ ਹੋਵੇ, ਪੇਨ ਗੋਡਿਆਂ ਦੀ ਹੋਵੇ, ਰੀੜ੍ਹ ਦੀ ਹੱਡੀ ਦੀ ਹੋਵੇ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੋਵੇ, ਹੋਰ ਵੀ ਤੁਹਾਨੂੰ ਕੋਈ ਬਿਮਾਰੀ ਹੈ, ਸ਼ੂਗਰ ਵਗੈਰਾ ਕੁਝ ਵੀ ਹੈ, ਬੀਪੀ ਜੋ ਵੀ ਹੈ, ਇੱਥੇ ਸਾਰੀਆਂ ਬਿਮਾਰੀਆਂ ਨੇਚਰੋਪੈਥੀ ਨਾਲ, ਆਯੁਰਵੈਦਿਕ ਨਾਲ ਠੀਕ ਹੁੰਦੀਆਂ ਨੇ।
ਹੂੰ ਹੂੰ ਹੂੰ
ਸਾਰੀਆਂ ਬਿਮਾਰੀਆਂ ਇੱਥੋਂ ਠੀਕ ਹੁੰਦੀਆਂ ਨੇ।
ਹੂੰ ਹੂੰ।
ਹਾਂਜੀ।
ਤੇ ਅੰਕਲ, ਤੁਸੀਂ ਕਿੱਥੋਂ ਆਏ ਹੋ?
ਮੈਂ ਲੁਧਿਆਣੇ ਤੋਂ ਬੱਸ ਸਟੈਂਡ ਤੋਂ ਜੀ, ਜਵਾਹਰ ਨਗਰ 'ਚ ਰਹਿੰਦਾ ਆ।
ਅੱਛਾ ਜੀ, ਤੇ ਤੁਹਾਨੂੰ ਕੀ ਦਿੱਕਤ ਸੀ?
ਦਿੱਕਤ ਮੈਨੂੰ, ਮੈਂ ਪੌੜੀਆਂ ਤੋਂ ਗਿਰ ਗਿਆ ਸੀ, ਮੇਰੇ ਚੋਟ ਲੱਗੀ ਸੀ ਅਤੇ ਸਾਰੇ ਸਰੀਰ 'ਚ ਦਰਦਾਂ ਹੁੰਦੀਆਂ ਸੀ।
ਅੱਛਾ, ਤੇ ਹੋਰ ਵੀ ਕਿਸੇ ਡਾਕਟਰ ਨੂੰ ਦਿਖਾਇਆ ਸੀ?
ਹਾਂਜੀ, ਪਹਿਲਾਂ ਮੈਂ ਦੂਜੀ ਦਵਾਈਆਂ ਲਈਆਂ, ਆਮ ਜਿਹੜੀਆਂ ਇੰਗਲਿਸ਼ ਦਵਾਈਆਂ ਹੁੰਦੀਆਂ ਨੇ ਐਲੋਪੈਥਿਕ, ਅਤੇ ਮੈਨੂੰ ਫਿਰ ਕਿਸੇ ਨੇ ਦੱਸਿਆ ਵੀ ਸ਼ਾਰਦਾ ਇੱਥੇ ਹਸਪਤਾਲ ਹੈ ਮਾਡਲ ਟਾਊਨ ਦੇ ਵਿੱਚ, ਅਤੇ ਮੈਂ ਇੱਥੋਂ ਆਇਆ।
ਹੂੰ ਹੂੰ। ਅੱਛਾ।
ਮੈਂ 15-20 ਦਿਨ ਦਵਾਈ ਖਾਧੀ ਹੈ ਅਤੇ ਅੱਜ ਵੀ ਦਵਾਈ ਲੈ ਕੇ ਜਾਵਾਂਗਾ ਅਤੇ ਮੈਨੂੰ ਕਾਫੀ ਫਰਕ ਪਿਆ।
ਹੂੰ। ਜੀ। ਹੂੰ
ਆਯੁਰਵੈਦਿਕ ਦਵਾਈ ਜਿਵੇਂ ਮੈਡਮ ਜੀ ਨੇ ਦੱਸਿਆ ਬਿਲਕੁਲ ਠੀਕ ਹੈ।
ਹੂੰ
ਇਹ ਭਾਵੇਂ ਹੌਲੀ ਹੌਲੀ ਆਰਾਮ ਆਉਂਦਾ, ਪਰ ਇਹ ਜੜ੍ਹ ਤੋਂ ਬਿਮਾਰੀ ਨੂੰ ਕੱਢ ਦਿੰਦੀ।
ਹੂੰ ਹੂੰ। ਤੇ ਜੋ ਡਾਕਟਰ ਨੇ ਉਹਨਾਂ ਦਾ ਸੁਭਾਅ ਕਿੱਦਾਂ ਦਾ ਲੱਗਦਾ, ਕਿੱਦਾਂ ਟਰੀਟ ਕਰਦੇ ਨੇ, ਕਿੱਦਾਂ ਸਾਰਾ ਕੁਝ ਗਾਈਡ ਕਰਦੇ ਨੇ ਤੁਹਾਨੂੰ?
ਡਾਕਟਰ ਸਾਹਿਬ ਨੂੰ ਮੈਂ ਮਿਲਿਆ ਸੀਗਾ ਜਦੋਂ ਮੈਂ ਪਹਿਲੇ ਦਿਨ ਆਇਆ, ਮੈਂ ਡਾਕਟਰ ਸਾਹਿਬ ਨੂੰ ਮਿਲਿਆ ਸੀ। ਇਹਨਾਂ ਦਾ ਬਹੁਤ ਵਧੀਆ ਗੱਲ ਕਰਨ ਦਾ ਤਰੀਕਾ ਔਰ ਇਹ ਹੈਲਪ ਵੀ ਕਰਦੇ ਆ।
ਹੂੰ ਹੂੰ
ਮੈਂ ਕਿਹਾ ਸੀਗਾ, ਮੈਂ ਕਿਹਾ ਜੀ ਗਰੀਬਾਂ ਲਈ ਤੁਸੀਂ ਕੋਈ ਹੈਲਪ ਕਰਦੇ ਹੋ?
ਹੂੰ
ਕਹਿੰਦਾ ਜੇ ਕੋਈ ਪੇਸ਼ੈਂਟ ਇੱਦਾਂ ਦਾ ਹੋਵੇ ਵੀ ਜਿਹੜਾ ਨਹੀਂ ਵੀ ਪੈਸੇ ਖਰਚ ਸਕਦਾ, ਕਹਿੰਦਾ ਅਸੀਂ ਉਹਨਾਂ ਦੀ ਹੈਲਪ ਕਰ ਦਿੰਦੇ ਹਾਂ, ਡਿਸਕਾਊਂਟ ਦੇ ਦਿੰਦੇ ਹਾਂ।
ਹੂੰ।
ਮੈਂ ਡਾਕਟਰ ਜੀ ਦਾ ਸਪੈਸ਼ਲ ਧੰਨਵਾਦ ਕੀਤਾ ਜੀ ਵੀ ਇੱਦਾਂ ਵੀ ਲਾਜ਼ਮੀ ਚਾਹੀਦਾ ਕਿ ਕੋਈ ਕਿਸੇ ਗਰੀਬ ਕੋਲ ਨਹੀਂ ਵੀ ਪੈਸੇ ਹੁੰਦੇ ਤਾਂ ਉਹ ਵੀ ਦਵਾਈ ਇੱਥੋਂ ਲਿਜਾ ਸਕਦਾ, ਕੋਈ ਐਸੀ ਗੱਲ ਨਹੀਂ ਹੈ।
ਤੇ ਸਰ, ਤੁਸੀਂ ਕਦੋਂ ਤੋਂ ਇੱਥੋਂ ਦਵਾਈ ਲੈ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਹੈ ਜੀ। ਮੈਨੂੰ ਅੱਜ ਤੋਂ ਹੋ ਗਏ 2 ਮਹੀਨੇ, 2 ਮਹੀਨੇ ਹੋ ਗਏ ਜੀ। ਹਾਂਜੀ। ਹਾਂਜੀ, ਮੇਰੇ ਬੈਕ ਪੇਨ ਬਹੁਤ ਦਰਦ ਹੁੰਦੀ, ਪੇਨ ਹੁੰਦੀ ਸੀ ਪਹਿਲੇ।
ਕੀ ਪ੍ਰੋਬਲਮ ਕੀ ਸੀ? ਹੂੰ।
ਅੱਜ ਤੋਂ 15 ਪਹਿਲੇ ਖਾਧੀ, 15 ਦਿਨ ਪਹਿਲਾਂ ਦਵਾਈ, ਉਹਨਾਂ ਕੋਈ ਰਿਜ਼ਲਟ ਪਤਾ ਨਹੀਂ ਚੱਲਿਆ, ਰਿਜ਼ਲਟ ਕੋਈ ਵਧੀਆ ਨਹੀਂ ਲੱਗਿਆ ਮੈਨੂੰ।
ਅੱਛਾ।
ਫਿਰ ਐਡ ਦੇਖੀ ਮੈਂ ਫੇਸਬੁੱਕ 'ਤੇ ਸਾਧ ਆਯੁਰਵੈਦਿਕ ਦੀ, ਉਹਨੂੰ ਕਿਸੇ ਨੇ ਭੇਜਿਆ, ਫਿਰ ਮੈਂ ਇੱਧਰ ਆਇਆ ਐਡ ਦੇਖ ਕੇ।
ਹੂੰ ਹੂੰ ਹੂੰ। ਤੇ ਹੁਣ ਤੱਕ ਕਿੰਨੇ ਡਾਕਟਰਸ ਨੂੰ ਤੁਸੀਂ ਦਿਖਾ ਚੁੱਕੇ ਹੋ, ਕਿੰਨਾਂ ਨਾਲ ਕੰਸਲਟ ਕਰ ਚੁੱਕੇ ਹੋ?
ਮੈਂ ਤਿੰਨ ਚਾਰ ਡਾਕਟਰਾਂ ਨੂੰ ਦਿਖਾ ਚੁੱਕਾ, ਪਰ ਮੈਨੂੰ ਕੋਈ ਰਿਜ਼ਲਟ ਵਧੀਆ ਨਹੀਂ ਲੱਗਿਆ। ਹੁਣ ਇੱਥੇ ਆਇਆ, ਮੈਨੂੰ ਹੋ ਗਿਆ ਇੱਥੇ 15-20 ਦਿਨ ਹੋ ਗਏ ਦਵਾਈ ਖਾਂਦੇ ਨੂੰ, ਮੈਨੂੰ ਅੱਗੇ ਨਾਲੋਂ ਬਹੁਤ ਫਰਕ ਲੱਗ ਰਿਹਾ, ਬੈਟਰ ਆ ਅੱਗੇ ਨਾਲੋਂ।
ਹੂੰ
ਮੈਂ ਅੱਗੇ ਵੀ ਦੋ ਤਿੰਨ ਜਣਿਆਂ ਨੂੰ ਦੱਸਿਆ।
ਹੂੰ ਹੂੰ। ਤੇ ਲੱਗਦਾ ਹੈ ਕਿ ਆਯੁਰਵੈਦਿਕ ਵਿੱਚ ਵਾਕਈ ਇਲਾਜ ਹੈਗਾ ਹੈ?
ਹਾਂਜੀ, ਬਹੁਤ ਵਧੀਆ ਇਲਾਜ ਹੈ।
ਹੂੰ
ਮੈਂ ਤਾਂ ਦੋ ਤਿੰਨ ਜਣੇ ਹੋਰ ਵੀ ਗਿਆ, ਮੇਰੇ ਤਾਈ ਹੋਣੀ ਆਏ ਨੇ, ਇਹਨਾਂ ਨੂੰ ਸਰਵਾਈਕਲ ਪੇਨ ਹੈ।
ਹੂੰ। ਅੱਛਾ। ਓਕੇ।
ਉਹਨਾਂ ਨੂੰ ਫਰਕ ਪੈ ਗਿਆ ਥੋੜ੍ਹਾ ਜਿਹਾ।
ਹਾਂਜੀ ਹਾਂਜੀ।
ਤੁਸੀਂ ਕਦੋਂ ਤੋਂ ਇੱਥੇ ਆ ਰਹੇ ਹੋ?
ਦੂਜੀ ਵਾਰ ਆਏ ਹਾਂ।
ਕਿੰਨੇ ਦਿਨ ਚ ਦੂਜੀ ਵਾਰ ਆਏ ਹੋ?
15 ਦਿਨਾਂ ਬਾਅਦ ਆਏ ਹਾਂ।
ਅੱਛਾ, ਤੇ ਕਿੱਦਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਫਰਕ ਆ।
ਫਰਕ ਹੈ। ਕੀ ਦਿੱਕਤ ਕੀ ਸੀ?
ਗੋਡਿਆਂ 'ਚ ਪ੍ਰੋਬਲਮ ਸੀ ਬਹੁਤ ਜ਼ਿਆਦਾ।
ਗੋਡਿਆਂ 'ਚ ਤੇ ਲੱਗਦਾ ਹੈ ਕਿ ਗੋਡਿਆਂ ਦੀ ਦਿੱਕਤ ਆ, ਜਿਹੜੇ ਡਾਕਟਰ ਤਾਂ ਕਹਿੰਦੇ ਆਪਰੇਸ਼ਨ ਹੁੰਦਾ ਹੈ, ਬਟ ਲੱਗਦਾ ਹੈ ਕਿ ਗੋਡਿਆਂ ਦਾ ਇਲਾਜ ਆਯੁਰਵੈਦਿਕ ਵਿੱਚ ਹੈਗਾ ਹੈ?
ਇਹਦੇ 'ਚ ਹੈਗਾ ਇਲਾਜ, ਬਹੁਤ ਵਧੀਆ, ਬਹੁਤ ਫਰਕ ਪਿਆ ਹੋਇਆ ਅੱਗੇ ਨਾਲੋਂ ਮੈਨੂੰ, ਬਹੁਤ ਬਹੁਤ ਠੀਕ ਆ ਜਾਣ ਦੀ। ਮੈਂ ਤਾਂ ਇਹੀ ਸਾਰਿਆਂ ਨੂੰ ਸਲਾਹ ਦਿੰਦੀ ਹਾਂ ਵੀ ਤਾਂ ਇੱਥੇ ਆ ਕੇ ਦਵਾਈ ਲੈ ਕੇ ਜਾਓ।
ਤੇ ਅੰਕਲ, ਤੁਸੀਂ ਕਦੋਂ ਤੋਂ ਇੱਥੇ ਆ ਰਹੇ ਹੋ?
ਦੂਜੀ ਵਾਰੀ ਆਇਆ।
ਅੱਛਾ, ਕਿੰਨੇ ਦਿਨਾਂ 'ਚ?
15 ਦਿਨਾਂ ਬਾਅਦ।
15 ਦਿਨ। ਤੁਹਾਨੂੰ ਕੀ ਦਿੱਕਤ ਸੀ?
ਉਹਨੇ ਗੋਡਿਆਂ ਦੀ ਪ੍ਰੋਬਲਮ।
ਗੋਡਿਆਂ ਦੀ ਪ੍ਰੋਬਲਮ ਸੀ, ਤੇ ਲੱਗਦਾ ਹੈ ਕਿ ਹੁਣ ਫਰਕ ਹੈਗਾ ਹੈ?
ਹਾਂ ਜੀ ਹਾਂ, ਪੂਰਾ ਫਰਕ ਹੈ।
ਤੇ ਹੋਰ ਵੀ ਨਾਲ ਦੇ ਨੂੰ ਲੈ ਕੇ ਆਉਂਦੇ ਹੋ ਆਪਣੇ ਇੱਥੇ?
ਹਾਂ ਜੀ, ਹਾਂ।
ਤੇ ਲੱਗਦਾ ਹੈ ਕਿ ਇੱਥੇ ਜਿਹੜਾ ਹੈ ਪਹਿਲਾਂ ਐਲੋਪੈਥਿਕ ਜਾਂ ਅੰਗਰੇਜ਼ੀ ਦਵਾਈਆਂ ਜਿਹੜੀ ਖਾਂਦੇ ਸੀ, ਉਹਨਾਂ 'ਚ ਜ਼ਿਆਦਾ ਫਰਕ ਪੈਂਦਾ ਸੀ ਕਿ ਇਹਦੇ 'ਚ ਜ਼ਿਆਦਾ ਫਰਕ ਪੈ ਰਿਹਾ ਹੈ?
ਇਹਨਾਂ 'ਚ ਵੱਧ ਆ।
ਤੁਸੀਂ ਕਦੋਂ ਤੋਂ ਆ ਰਹੇ ਹੋ ਇੱਥੇ?
ਇੱਕ ਮਹੀਨਾ ਹੋ ਗਿਆ ਜੀ।
ਇੱਕ ਮਿੰਟ, ਤੁਹਾਨੂੰ ਪ੍ਰੋਬਲਮ ਕੀ ਸੀ?
ਬੈਕ ਪੇਨ ਸੀਗੀ ਮੇਰੀ, ਬੈਕ ਪੇਨ ਨਹੀਂ ਠੀਕ ਹੋ ਰਹੀ ਸੀ ਤੇ ਮੇਰੇ ਫਰੈਂਡ ਨੇ ਦੱਸਿਆ ਵੀ ਇੱਥੇ ਵੀ ਕਾਫੀ ਵਧੀਆ ਇਲਾਜ ਹੁੰਦਾ। ਵਾਕਈ ਬਹੁਤ ਫਰਕ ਆ, ਮਤਲਬ 15-20 ਦਿਨ ਤੋਂ ਕਾਫੀ ਫਰਕ ਆ ਮੈਨੂੰ, ਮਤਲਬ ਉੱਠਿਆ ਨਹੀਂ ਸੀ ਜਾ ਰਿਹਾ। ਤੇ ਆਯੁਰਵੈਦਿਕ ਵੈਸੇ ਹੀ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ, ਬਹੁਤ ਵਧੀਆ ਵਾ, ਠੀਕ ਹੈ ਨਾ। ਤੇ ਜਿਹੜੀ ਐਲੋਪੈਥਿਕ ਆ, ਇਹ ਤਾਂ ਹਰੇਕ ਨੂੰ ਪਤਾ ਵੀ ਉਹ ਨੁਕਸਾਨ ਕਰਦੀ ਆ। ਜੀ, ਕਾਫੀ ਫਰਕ।
ਹੁੰਦੀ ਨਾ ਕਿ ਐਲੋਪੈਥੀ ਜਿਹੜੀ ਹੈ ਉਹ ਜਲਦੀ ਅਸਰ ਕਰਦੀ ਹੈ, ਲੋਕਾਂ ਨੂੰ ਹੁੰਦਾ ਕਿ ਜਲਦੀ ਜਲਦੀ ਅਸਰ ਹੁੰਦਾ, ਅਸੀਂ ਜਲਦੀ ਠੀਕ ਹੋਈਏ। ਜਿਹੜੀ ਆਯੁਰਵੈਦਿਕ ਹੁੰਦੀ ਹੈ ਉਹ ਟਾਈਮ ਲੈਂਦੀ ਹੈ।
ਬਟ ਉਹ ਜੜੋਂ ਚੱਕ ਦਿੰਦੀ ਆ। ਹਾਂ, ਉਹ ਜੜੋਂ ਚੱਕ ਦਿੰਦੀ ਆ। ਜਿਹੜੀ ਐਲੋਪੈਥਿਕ ਹੈ ਉਹ ਨੁਕਸਾਨ ਵੀ ਕਰਦੀ ਹੈ ਤੇ ਜਲਦੀ ਤਾਂ ਕਰਦੀ ਹੈ। ਇਹ ਨਾਲ ਮੈਸੇਜ ਹੈ ਮੇਰੇ, ਇਹਨਾਂ ਦੇ ਵੀ ਗੋਡਿਆਂ ਦੇ ਸੀਗੀ, ਗੋਡਿਆਂ ਦੀ ਪ੍ਰੋਬਲਮ ਸੀਗੀ, ਇਹਨਾਂ ਦੀ ਕਾਫੀ ਫਰਕ ਆ ਜੀ।
ਤੇ ਮੈਮ, ਤੁਹਾਡਾ ਕੀ ਕਹਿਣਾ ਹੈ ਇਸ ਬਾਰੇ?
ਨਹੀਂ, ਵਧੀਆ ਵਾ। ਮੈਨੂੰ ਮੇਰੀ ਇੰਨੀ ਕਿ ਜ਼ਿਆਦਾ ਪੇਨ ਸੀਗੀ ਤੇ ਕਿ ਮੈਂ ਉੱਠਣਾ ਬੈਠਣ ਤੋਂ ਵੀ ਬਹੁਤ ਪਰੇਸ਼ਾਨ ਸੀਗੀ। ਹੁਣ ਜਦੋਂ ਦੀ ਇਹ 15 ਦਿਨਾਂ 20 ਦਿਨਾਂ ਦੀ ਦਵਾਈ ਖਾਧੀ ਆ ਤਾਂ ਕਿ ਮੈਂ ਹੁਣ ਬਹੁਤ ਜ਼ਿਆਦਾ ਫਰਕ ਆਪਣੇ ਨੂੰ ਸਮਝਦੀ ਹਾਂ ਕਿ ਵੀ ਜਿਹੜਾ ਵੀ ਆਵੇ ਵੀ ਡਾਕਟਰ ਸਾਹਿਬ ਨੇ ਇੰਨਾ ਕੁ ਮਤਲਬ ਪਿਆਰ ਟਰੀਟ ਕੀਤਾ ਸਾਨੂੰ ਕਿ ਬਹੁਤ ਜ਼ਿਆਦਾ, ਕਿ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਮੈਂ ਤਾਂ ਉੱਠਣ ਬੈਠਣ ਤੋਂ ਵੀ ਰਹਿ ਗਈ ਸੀ ਆਪਣੀ ਗੋਡੇ।
ਤੁਹਾਡਾ ਕੀ ਕਹਿਣਾ ਸਰ ਇਸ ਬਾਰੇ?
ਮੈਂ 3-4 ਮਹੀਨਿਆਂ ਤੋਂ ਮੇਰੇ ਗੋਡਿਆਂ 'ਚ ਦਰਦ ਸੀਗੀ, ਆਹ ਸਾਈਡਾਂ ਤੇ, ਇਹ ਵਾਲੀ ਸਾਈਡ ਤੇ, ਦੋਨੋਂ ਸਾਈਡਾਂ ਤੇ। ਤੇ ਮੈਂ ਕਈ ਡਾਕਟਰਾਂ ਨੂੰ ਦਿਖਾਇਆ, ਕੋਈ ਮੈਨੂੰ ਕਹਿੰਦਾ ਇਹਦੀ ਗਰੀਸ ਖਤਮ ਹੋ ਗਈ ਹੈ, ਕੋਈ ਕੁਝ ਹੋ ਗਿਆ, ਆਹ ਤੇਲ ਲੈ ਜਾ, ਕਈ ਕਹਿੰਦੇ ਆਪਰੇਸ਼ਨ ਕਰਾ ਲਓ, ਗੋਡੇ ਬੁਲਾ ਲਓ, ਹੁਣ ਤੂੰ ਬੁੜਾ ਹੋ ਗਿਆ, ਫਲਾਣਾ ਹੋ ਗਿਆ। ਮੈਂ ਕਿਹਾ ਵੀ ਗੱਲ ਇੱਦਾਂ ਕਿ ਚਲੋ ਦਰਦ ਹੋ ਰਹੀ ਹੈ, ਲੈਂਦੇ ਹਾਂ ਦਵਾਈ। ਜਿੰਨੀ ਦੇਰ ਤੱਕ ਮੈਂ ਇੰਗਲਿਸ਼ ਦਵਾਈ ਖਾਂਦਾ ਸੀਗਾ, ਉਨੀ ਦੇਰ ਮਾੜਾ ਆਰਾਮ ਆ ਜਾਂਦਾ ਸੀਗਾ। ਜਿੱਦਣ ਮੈਂ ਛੱਡ ਦਿੰਦਾ ਸੀ ਫੇਰ ਫਿਰ ਮੈਨੂੰ ਆ 15-20 ਦਿਨ ਤੋਂ ਪਤਾ ਲੱਗਾ ਵੀ ਇਹ ਕੀ ਕਹਿੰਦੇ ਇੱਥੇ ਮਾਡਲ ਟਾਊਨ ਦੇ ਵਿੱਚ ਡਾਕਟਰ ਸ਼ਾਰਦਾ ਇਹਨੂੰ ਕਹਿੰਦੇ, ਮੈਂ ਉਹਨਾਂ ਕੋਲ ਦਵਾਈ ਲਈ ਹੈ। ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਗੱਲ ਇੱਦਾਂ ਕਿ ਮੈਂ ਕਾਫੀ ਦੇਰ ਤੋਂ ਦਵਾਈ ਖਾ ਰਿਹਾ, ਮੈਂ ਜਿੰਨੀ ਦੇਰ ਦਵਾਈ ਖਾਣਾ ਵਾ ਮੈਂ ਠੀਕ ਆ। ਮੈਂ ਕਈ ਡਾਕਟਰਾਂ ਨਾਲ ਸਲਾਹ ਕੀਤੀ, ਉਹ ਮੈਨੂੰ ਕਈ ਕਹਿੰਦਾ ਇਹਦੀ ਗਰੀਸ ਖਤਮ ਹੋ ਗਈ ਆ, ਉਹ ਹੋ ਗਿਆ, ਬਾਕੀ ਕੋਈ ਗੱਲ ਨਹੀਂ। ਇਹਨਾਂ ਨੇ ਮੈਨੂੰ ਬੜੇ ਅੱਛੇ ਤਰੀਕੇ ਨਾਲ ਦੱਸਿਆ, ਸਮਝਾਇਆ ਵੀ ਕਾਕਾ ਜੀ ਕੋਈ ਲੋੜ, ਕੋਈ ਗਰੀਸ ਖਤਮ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦੀ, ਤੇ ਤੁਸੀਂ ਦਵਾਈ ਖਾਓ 15 ਕੁ ਦਿਨ ਮੇਰੀ। ਫਿਰ ਮੈਂ ਦਵਾਈ 15 ਦਿਨ ਖਾਧੀ, ਮੈਨੂੰ ਕਾਫੀ ਆਰਾਮ ਹੈ ਬਹੁਤ।
ਮਤਲਬ ਸਰ, ਜਿਵੇਂ ਤੁਹਾਡੀ ਇੰਨੀ ਉਮਰ ਹੋ ਗਈ ਹੈ, ਹੁਣ ਤੱਕ ਤੁਸੀਂ ਤਾਂ ਕਾਫੀ ਡਾਕਟਰਾਂ ਨੂੰ ਕੰਸਲਟ ਕੀਤਾ ਹੋਣਾ ਹੈ, ਕਾਫੀ ਐਕਸਪੀਰੀਅੰਸ ਰਹੇ ਹੋਣੇ, ਇੱਥੋਂ ਤੱਕ ਕਿੱਦਾਂ ਰਿਹਾ?
ਮੈਂ ਕੋਈ ਵੈਦ ਹੀ ਨਹੀਂ ਕੋਈ ਛੱਡਿਆ ਜੀ। ਨਾ ਕੋਈ ਵੈਦ ਛੱਡਿਆ, ਨਾ ਕੋਈ ਡਾਕਟਰ ਛੱਡਿਆ। ਜਦੋਂ ਮੈਂ ਕਿਤੇ ਪ੍ਰੋਗਰਾਮ ਕਰਨ ਜਾਂਦਾ ਸੀ, ਜਦੋਂ ਮੇਰਾ ਗੋਡਾ ਪੀੜ ਹੁੰਦਾ ਸੀ ਤਾਂ ਅਗਲਾ ਕਹਿੰਦਾ ਸੀ ਯਾਰ, ਮੈਂ ਕਿਹਾ ਇਹ ਨਹੀਂ ਯਾਰ, ਮੈਂ ਇਹ ਕੰਮ।
ਇੱਥੋਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਮੈਂ ਜਿੰਨਾ ਸਿਫਤ ਕਰਦਾ ਓਨੀ ਥੋੜ੍ਹੀ ਹੈ।
ਸਰ, ਤੁਹਾਡਾ ਕੀ ਕਹਿਣਾ ਹੈ ਇਸ ਬਾਰੇ? ਤੁਹਾਨੂੰ ਕੀ ਦਿੱਕਤ ਸੀ?
ਦਿੱਕਤ ਤੇ ਲੱਤਾਂ ਦਰਦ ਹੁੰਦੀਆਂ ਜੀ। ਪੌੜੀਆਂ ਜਾਂ ਪੌੜੀਆਂ ਚੜ੍ਹਦੇ ਆ ਜਾਂ ਦਰਦ ਹੁੰਦੀਆਂ ਨੇ।
ਤੇ ਕਦੋਂ ਤੋਂ ਆ ਰਹੇ ਹੋ ਇੱਥੇ?
ਮੈਨੂੰ ਮਹੀਨਾ ਹੋ ਗਿਆ, ਮਹੀਨਾ।
ਫਰਕ ਹੈ ਤੁਹਾਨੂੰ?
ਫਰਕ ਪੈ ਗਿਆ ਜੀ। ਹੁਣ ਮੈਂ ਚੜ੍ਹਦਾ, ਮੈਂ ਦਰਦ ਨਹੀਂ ਹੁੰਦੀ, ਪਹਿਲਾਂ ਦਰਦ ਹੁੰਦੀ ਸੀ, ਹੁਣ ਬਚਾ ਫਰਕ ਹੈ ਜੀ।
ਸਰ, ਤੁਹਾਨੂੰ ਕੀ ਦਿੱਕਤ ਸੀ?
ਮੈਨੂੰ ਅਧਰੰਗ ਦਾ ਅਟੈਕ ਹੋ ਗਿਆ ਸੀ। ਮੈਨੂੰ ਦੱਸਿਆ ਵੀ ਸ਼ਾਰਦਾ ਆਯੁਰਵੈਦਿਕ ਹਸਪਤਾਲ ਨੇੜੇ ਹੀ ਹੈ। ਮੈਂ ਗਿੱਲ ਚੌਂਕ ਤੋਂ ਆ। ਮੈਂ ਜਦ ਦਾ ਇੱਥੇ ਆਇਆ, ਹੁਣ ਮੇਰਾ ਆਹ ਦੇਖੋ, ਮੇਰੀ ਲੱਤਾਂ ਬਿਲਕੁਲ ਹੁਣ ਠੀਕ। ਤੇ ਜਦ ਮੈਂ ਪਹਿਲੇ ਦਵਾਈ ਕਿਸੇ ਹੋਰ ਤੋਂ ਲਈ ਸੀ, ਉਹ ਮੈਨੂੰ ਆਰਾਮ ਨਹੀਂ ਆਈ, ਜਾਣੀ ਆਈ ਘੱਟ ਆਰਾਮ ਆਈ। ਜਦ ਦਾ ਮੈਂ ਡਾਕਟਰ ਸ਼ਾਰਦਾ ਆਯੁਰਵੈਦਿਕ ਇੱਥੇ ਆਇਆ, ਮੈਨੂੰ ਬਹੁਤ ਆਰਾਮ ਹੈ, ਬਹੁਤ ਹੀ ਵਧੀਆ। ਮੇਰੀਆਂ ਲੱਤਾਂ ਲੁੱਤਾਂ ਬਿਲਕੁਲ ਠੀਕ ਹੈ, ਮੇਰੀਆਂ ਲੱਤਾਂ ਖਰਾਬ ਹੋ ਗਈਆਂ।
ਤੇ ਆਪਣੇ ਹੋਰ ਵੀ ਨਾਲ ਦਿਆਂ ਨੂੰ ਦੱਸੋਗੇ ਕਿ ਇੱਥੇ ਆਉਣ ਤੇ ਕੋਈ ਵੀ ਜਿਹੜੀ ਬਿਮਾਰੀ ਹੈ, ਉਸ ਦਾ ਇਲਾਜ ਡਾਕਟਰ ਸ਼ਾਰਦਾ ਦੇ ਕਲੀਨਿਕ ਤੋਂ ਲੈਣ?
ਹਾਂਜੀ, ਸਾਨੂੰ ਹੋਰ ਜਿਹੜੇ ਯਾਰ ਮਿੱਤਰ ਜਾਂ ਸਾਡੇ ਦੋਸਤ ਮਿਲਦੇ ਨੇ, ਮੁਹੱਲੇ 'ਚ ਮਿਲਦੇ ਨੇ, ਮੈਂ ਉਹਨਾਂ ਨੂੰ ਦੱਸਿਆ, ਉਹ ਮੈਨੂੰ ਪੁੱਛਦੇ ਨੇ ਕਿੱਥੋਂ ਆਰਾਮ ਆਇਆ ਤੈਨੂੰ, ਤਾਂ ਅਧਰੰਗ ਹੋ ਗਿਆ ਸੀ, ਤੂੰ ਤਾਂ ਮੰਜੇ ਤੇ ਪੈ ਜਾਣਾ ਸੀ। ਉਹ ਮਹਾ ਸ਼ਾਰਦਾ ਡਾਕਟਰ ਦੇ ਜਾਓ, ਮਾਡਲ ਟਾਊਨ। ਮਹਾ ਦੇਖੋ ਮੈਨੂੰ ਦਵਾਈ ਮਿਲੀ ਆ, ਮੇਰੀਆਂ ਲੱਤਾਂ ਲੁੱਤਾਂ।
ਕਿੰਨੇ ਦਿਨ ਚ ਆਰਾਮ ਆ ਗਿਆ ਸੀ?
ਮੈਨੂੰ ਆ ਗਿਆ ਸੀ ਕੋਈ ਮਹੀਨੇ ਡੇਢ ਮਹੀਨੇ ਬਾਅਦ। ਦਵਾਈ ਮੈਂ ਇਹਨਾਂ ਦੀ ਖਾਧੀ, ਡੇਢ ਦੋ ਮਹੀਨੇ ਬਾਅਦ ਮੈਨੂੰ ਬਿਲਕੁਲ ਮੈਂ ਚੱਲਣ ਲੱਗ ਗਿਆ। ਮੈਂ ਲੰਗ ਨਹੀਂ ਮਾਰਦਾ ਸੀ। ਪਹਿਲਾਂ ਮੈਂ ਲੰਗ ਮਾਰ ਕੇ ਚੱਲਦਾ ਸੀ। ਮੇਰੇ ਪੋਤੇ ਪੁੱਛਦੇ ਹੁਣ ਲੰਗ ਨਹੀਂ ਮਾਰਦਾ? ਮੈਂ ਉਹ ਦਵਾਈ ਲਿਆ ਰਿਹਾ ਔਰ ਮੈਂ ਦਵਾਈ ਇਹਨਾਂ ਦੀ ਖਾ ਰਿਹਾ। ਬਹੁਤ ਵਧੀਆ ਡਾਕਟਰ ਨੇ, ਬਹੁਤ ਚੰਗੇ ਸੁਭਾਅ ਵਾਲੇ ਨੇ।
ਤੇ ਸਰ, ਤੁਸੀਂ ਕਦੋਂ ਤੋਂ ਇੱਥੇ ਆ ਰਹੇ ਹੋ ਤੇ ਕੀ ਪ੍ਰੋਬਲਮ ਸੀ?
ਰਾਉਂਡ ਅਬਾਊਟ ਮਹੀਨਾ ਡੇਢ ਮਹੀਨਾ ਹੋ ਗਿਆ। ਮੇਰੇ ਗੋਡਿਆਂ 'ਚ ਪ੍ਰੋਬਲਮ ਸੀਗੀ। ਮੈਡੀਸਨ ਖਾ ਰਿਹਾ ਹਾਂ, ਕਾਫੀ ਹੱਦ ਤੱਕ ਫਰਕ ਹੈ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਸਾਰੇ ਇੱਥੇ ਆਉਣ, ਇੱਕ ਵਾਰੀ ਚੈੱਕ ਕਰਾਉਣ ਤੇ ਕੋਈ ਦਿੱਕਤ ਨਾ ਆਵੇ ਕਿਸੇ ਨੂੰ।
ਠੀਕ ਹੈ, ਤੇ ਮਤਲਬ ਹੋਰ ਵੀ ਡਾਕਟਰਸ ਨੂੰ ਕੰਸਲਟ ਕੀਤਾ ਹੋਣਾ ਹੈ ਤੁਸੀਂ, ਐਲੋਪੈਥੀ ਵਗੈਰਾ ਕਿਸੇ ਨੂੰ ਵੀ ਕੀਤਾ ਹੋਣਾ ਹੈ, ਪਰ ਇੱਥੇ ਆ ਕੇ ਕਿੱਦਾਂ ਦਾ ਲੱਗਿਆ?
ਇੱਦਾਂ ਆ ਕੇ ਮੈਨੂੰ ਕਾਫੀ ਆਰਾਮ ਪਿਆ ਵਾ, ਕਾਫੀ ਫਰਕ ਆ। ਹੋਰ ਕਿਤੇ ਬਥੇਰੀ ਮੈਡੀਸਨ ਖਾਧੀ, ਸਾਲ ਡੇਢ ਸਾਲ ਕੋਈ ਫਰਕ ਨਹੀਂ ਪਿਆ। ਇੱਥੇ ਆ ਕੇ ਮਹੀਨੇ ਡੇਢ ਮਹੀਨੇ 'ਚ ਕਾਫੀ ਫਰਕ ਪੈ ਗਿਆ ਮੈਨੂੰ।
ਤੇ ਸਰ, ਤੁਹਾਨੂੰ ਕੀ ਪ੍ਰੋਬਲਮ ਸੀ? ਤੁਸੀਂ ਕਦੋਂ ਤੋਂ ਇੱਥੇ ਆ ਰਹੇ ਹੋ?
ਮੈਨੂੰ ਮੈਮ ਸਕਿਨ ਐਲਰਜੀ ਦੀ ਪ੍ਰੋਬਲਮ ਸੀ। ਕਈ ਵਾਰ ਤਾਂ ਇੱਦਾਂ ਹੀ ਪ੍ਰੋਬਲਮ ਹੁੰਦੀ ਸੀ, ਕਿਸੇ ਨੂੰ ਸ਼ੋਅ ਵੀ ਨਹੀਂ ਕਰ ਸਕਦਾ ਸੀ। ਕਈ ਵਾਰ ਐਲੋਪੈਥਿਕ ਹੋ ਗਿਆ, ਪਰ ਉੱਥੇ ਕੋਈ ਆਰਾਮ ਨਹੀਂ ਮਿਲਿਆ ਮੈਨੂੰ ਖਾਸ। ਅਤੇ ਮੇਰਾ ਇੱਕ ਕੁਲੀਗ ਆ ਅਤੇ ਉਹਨੇ ਮੈਨੂੰ ਰੈਕਮੈਂਡ ਕੀਤਾ ਕਿ ਤੁਸੀਂ ਸ਼ਾਰਦਾ ਕੋਲ ਜਾਓ, ਤੁਹਾਨੂੰ ਕਾਫੀ ਹੱਲ ਮਿਲੇਗਾ। ਅਤੇ ਇਨ ਨੋ ਡਾਊਟ ਮੈਨੂੰ 15 ਦਿਨ ਤੋਂ ਦਵਾਈ ਖਾ ਰਿਹਾ, ਬਹੁਤ ਜ਼ਿਆਦਾ ਫਰਕ ਹੈ।
ਔਰ ਆਫਿਸ 'ਚ ਕੰਮ ਕਰਦਾ ਅਤੇ ਕਈ ਵਾਰ ਖਾਰਿਸ਼ ਹੁੰਦੀ ਤਾਂ ਦਿੱਕਤ ਬਹੁਤ ਆਉਂਦੀ ਹੈ, ਅਤੇ ਹੁਣ ਇੱਦਾਂ ਦੀ ਕੋਈ ਚੀਜ਼ ਨਹੀਂ, ਸਭ ਓਕੇ।
ਤਾਂ ਇਹ ਤੁਸੀਂ ਦੇਖਿਆ ਕਿ ਇਹ ਪੇਸ਼ੈਂਟਸ ਕਿੰਨੇ ਸੈਟੀਸਫਾਈਡ ਨੇ ਜਿਨ੍ਹਾਂ ਨੂੰ ਗੋਡਿਆਂ ਦੀ ਤਕਲੀਫ ਹੈ, ਕਿ ਅਕਸਰ ਅਸੀਂ ਡਾਕਟਰਸ ਕੋਲ ਜਾਂਦੇ ਹਾਂ ਤਾਂ ਉਹ ਕਹਿੰਦੇ ਇੱਥੇ ਗਰੀਸਿੰਗ ਖਤਮ ਹੋ ਗਈ ਹੈ, ਤੁਹਾਨੂੰ ਆਪਰੇਸ਼ਨ ਕਰਨਾ ਪਏਗਾ, ਪਰ ਡਾਕਟਰ ਸ਼ਾਰਦਾ ਦੇ ਟਰੀਟਮੈਂਟ ਤੋਂ ਲੋਕੀ ਜਿਹੜੇ ਨੇ ਮਹੀਨੇ ਡੇਢ ਮਹੀਨੇ ਹੀ ਨਹੀਂ ਬਲਕਿ 15-15 ਦਿਨਾਂ 'ਚ ਵੀ ਲੋਕਾਂ ਨੂੰ ਜਿਹੜੀ ਹੈ ਰਿਕਵਰੀ ਮਹਿਸੂਸ ਹੋਈ ਹੈ। ਲੋਕੀ ਕਾਫੀ ਸੈਟੀਸਫਾਈਡ ਨਜ਼ਰ ਆ ਰਹੇ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਲੋਕੀ ਕਿੰਨੀ ਭੀੜ ਇਕੱਠੀ ਹੋਈ ਹੋਈ ਹੈ। ਸਾਰੇ ਲੋਕ ਜਿਹੜੇ ਡਾਕਟਰ ਸ਼ਾਰਦਾ ਤੋਂ ਮੈਡੀਸਿਨਸ ਲੈ ਰਹੇ ਨੇ ਤੇ ਇਹਨਾਂ ਦੀ ਹਾਲਾਂਕਿ ਜਿਹੜੀ ਹੈ ਇੱਕ ਵਾਰ ਨਹੀਂ ਬਲਕਿ 2-3 ਵਾਰ ਦੀ ਰੀਵਿਜ਼ਿਟ ਹੈ। ਇਹਨਾਂ ਸਾਰਿਆਂ ਨੂੰ ਵੱਧ ਤੋਂ ਵੱਧ 2 ਮਹੀਨੇ ਹੋ ਚੁੱਕੇ ਨੇ ਡਾਕਟਰ ਸ਼ਾਰਦਾ ਤੋਂ ਮੈਡੀਸਿਨ ਲੈਂਦੇ ਹੋਏ। ਤੇ ਨਾਲ ਹੀ ਅਸੀਂ ਦੇਖਿਆ ਕਿ ਕਿਸੇ ਨੂੰ ਸਕਿਨ ਐਲਰਜੀ ਹੈ, ਪੈਰਾਲਾਈਸਿਸ ਦਾ ਅਟੈਕ ਵੀ ਜੇ ਕਿਸੇ ਨੂੰ ਹੋਇਆ, ਉਹਨਾਂ ਦਾ ਟਰੀਟਮੈਂਟ ਵੀ ਜਿਹੜਾ ਆਯੁਰਵੈਦਿਕ ਡਾਕਟਰ ਜਿਹੜੇ ਡਾਕਟਰ ਸ਼ਾਰਦਾ ਤੋਂ ਟਰੀਟਮੈਂਟ ਹੋ ਕੇ ਅੱਜ ਉਹ ਆਪਣੇ ਆਪ ਨੂੰ ਇੱਕਦਮ ਠੀਕ ਤੇ ਇੱਕਦਮ ਤੰਦਰੁਸਤ ਮਹਿਸੂਸ ਕਰ ਰਹੇ ਨੇ। ਕਹਿੰਦੇ ਪਹਿਲਾਂ ਮੈਂ ਲੰਗ ਮਾਰਦਾ ਹੁੰਦਾ ਸੀ, ਹੁਣ ਮੈਂ ਉਹ ਵੀ ਨਹੀਂ ਮਾਰਦਾ, ਹੁਣ ਮੈਂ ਇੱਕਦਮ ਪ੍ਰੋਪਰਲੀ ਤੁਰਦਾ ਫਿਰਦਾ ਤੇ ਮੈਂ ਆਪਣੀ ਲਾਈਫ ਜਿਹੜੀ ਹੈ ਵਧੀਆ ਜੀ ਰਿਹਾ, ਤੇ ਇਹ ਵੀ ਸਿਰਫ ਡਾਕਟਰ ਸ਼ਾਰਦਾ ਦੀ ਮੈਡੀਸਿਨ ਦੇ ਨਾਲ। ਤੇ ਤੁਸੀਂ ਦੇਖਿਆ ਕਿ ਆਯੁਰਵੈਦਿਕ ਵਿੱਚ ਵੀ ਹਰ ਬਿਮਾਰੀ ਦਾ ਇਲਾਜ ਹੈ ਤੇ ਜੇ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ, ਤੁਹਾਨੂੰ ਜਿਹੜੇ ਆਪਰੇਸ਼ਨਸ ਜਾਂ ਅੰਗਰੇਜ਼ੀ ਦਵਾਈਆਂ ਵੱਲ ਨਹੀਂ ਜਾਣਾ ਚਾਹੀਦਾ, ਤੁਹਾਨੂੰ ਇੱਕ ਵਾਰ ਆ ਕੇ ਡਾਕਟਰ ਸ਼ਾਰਦਾ ਨੂੰ ਜਿਹੜਾ ਹੈ ਕੰਸਲਟ ਕਰਨਾ ਚਾਹੀਦਾ, ਕਿ ਪਤਾ ਉਹ ਤੁਹਾਨੂੰ ਵਧੀਆ ਇਸ ਦਾ ਸੋਲਿਊਸ਼ਨ ਦੱਸ ਦੇਣ ਤੇ ਤੁਹਾਡੀ ਪ੍ਰੋਬਲਮ ਦਾ ਜਿਹੜਾ ਹੈ ਹੱਲ ਹੋ ਸਕੇ ਤੇ ਤੁਸੀਂ ਵੀ ਆਪਣੀ ਵਧੀਆ ਤੇ ਇੱਕ ਹੈਲਦੀ ਲਾਈਫ ਜੀ ਸਕੋ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜ ਰਹੋ। ਮੈਂ ਸ਼ੁਭਪ੍ਰੀਤ ਕੌਰ, ਕੈਮਰਾਮੈਨ ਗੁਰਪ੍ਰੀਤ ਦੇ ਨਾਲ, ਦ ਸਮਰ ਨਿਊਜ਼।